ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ ਨੌਂ ਅੱਠ ਇੱਕ ਪੰਜ ਚਾਰ ਜ਼ੀਰੋ ਤਿੰਨ ਛੇ ਛੇ ਔਰ ਲੋਕੇਸ਼ਨ ਹੈ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ ਤੇ ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਜੇ ਤੁਸੀਂ ਥਾਪਰ ਯੂਨੀਵਰਸਿਟੀ ਵੱਲੋਂ ਆ ਰਹੇ ਹੋ ਤਾਂ ਜਦੋਂ ਟਿਵਾਣਾ ਚੌਂਕ ਤੇ ਤੁਸੀਂ ਸੱਜੇ ਹੱਥ ਮੁੜ ਜਾਓਗੇ। ਜੇ ਤੁਸੀਂ ਲਾ ਯੂਨੀਵਰਸਿਟੀ ਵੱਲੋਂ ਆ ਰਹੇ ਹੋ ਜਾਂ ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ ਵੱਲੋਂ ਆ ਰਹੇ ਹੋ ਤਾਂ ਤੁਸੀਂ ਟਿਵਾਣਾ ਚੌਂਕ ਦੇ ਖੱਬੇ ਹੱਥ ਮੁੜ ਜਾਓਗੇ। ਅੱਗੇ ਜਾ ਕੇ ਐਚ ਕੇ ਫਰਨੀਚਰ ਦਾ ਸ਼ੋਰੂਮ ਹੈ, ਉਹਦੇ ਨਾਲ ਹੀ ਜਦੋਂ ਤੁਸੀਂ ਟਰਨ ਕਰੋਗੇ ਬਿਲਕੁਲ ਸਾਹਮਣੇ ਸਾਡਾ ਬੁਟੀਕ ਹੈ TIWANA CREATION। ਅਸੀਂ ਆਨਲਾਈਨ ਕੱਪੜੇ ਸੇਲ ਕਰਦੇ ਹਾਂ ਔਰ ਸਟਿਚਿੰਗ ਵੀ ਕਰਦੇ ਹਾਂ। ਸਾਡੇ ਸਿੰਪਲ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ ਸਿਰਫ ਤਿੰਨ ਸੌ ਰੁਪਏ ਹੈ। ਜੇ ਬਾਹਰਲੀਆਂ ਭੈਣਾਂ ਨੇ ਸੂਟ ਮੰਗਵਾਉਣੇ ਆ ਤਾਂ ਰੇਟ ਇਹੀ ਰਹੂਗਾ ਜੋ ਅਸੀਂ ਇੰਡੀਆ ਦੇ ਵਿੱਚ ਦੇ ਰਹੇ ਹਾਂ, ਪਰ ਜਿਹੜੇ ਸ਼ਿਪਿੰਗ ਚਾਰजेस ਨੇ ਉਹ ਐਕਸਟਰਾ ਲੱਗਣਗੇ। ਤਾਂ ਚਲੋ ਜੀ, ਜਿਹੜੀ ਅੱਜ ਦੀ ਆਪਣੀ ਵੀਡੀਓ ਹੈ ਇਹ ਗਰਮ ਸੂਟਾਂ ਤੇ ਹੈ। ਤੁਸੀਂ ਦੇਖ ਸਕਦੇ ਹੋ ਬੜੇ ਹੀ ਸੋਹਣੇ ਔਰ ਰੀਜ਼ਨੇਬਲ ਰੇਟਾਂ ਤੇ ਰਸਟ ਜਿਹਾ ਕਲਰ ਹੈ ਇਹ। ਇਹ ਇਸ ਦਾ ਸੂਟ ਆ ਜਾਂਦਾ ਹੈ ਤੇ ਇਹ ਇਸ ਦਾ ਸ਼ਾਲ ਹੈ। ਕਲਰ ਬਹੁਤ ਸੋਹਣਾ ਹੈ ਤੇ ਇਸ ਦਾ ਗਲਾ ਜਿਹੜਾ ਗਲੇ ਤੇ ਮਤਲਬ ਕਿ ਡਿਜ਼ਾਈਨ ਬਣਿਆ ਹੋਇਆ ਗਲੇ ਤੇ। ਇਸੇ ਦੇ ਵਿੱਚ ਦੂਜਾ ਕਲਰ ਹੈ ਰਾਇਲ ਬਲੂ ਕਲਰ ਹੈ, ਬਹੁਤ ਪਿਆਰਾ ਕਲਰ ਹੈ ਇਹ ਵੀ। ਇਹਦੇ ਗਲੇ ਤੇ ਵੀ ਉਵੇਂ ਪ੍ਰਿੰਟ ਬਣਿਆ ਹੋਇਆ, ਇਹਦਾ ਪ੍ਰਿੰਟ ਬਹੁਤ ਸੋਹਣਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਤੁਸੀਂ ਸਕਰੀਨਸ਼ਾਟ ਲੈ ਕੇ, ਇਹ ਪਲੇਨ ਬਾਟਮ ਰਹੇਗੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਸਾਡਾ WhatsApp number ਹੈ ਨੌਂ ਅੱਠ ਇੱਕ ਪੰਜ ਚਾਰ ਜ਼ੀਰੋ ਤਿੰਨ ਛੇ ਛੇ। ਲਓ ਜੀ, ਇਹ ਵਾਲਾ ਸੂਟ ਹੈ, ਇਹਦਾ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਵਿਦ ਸ਼ਾਲ। ਹਾਂਜੀ, ਵੀਡੀਓ ਦੇ ਵਿੱਚ ਜਿਹੜਾ ਮੈਂ ਪਹਿਲਾ ਸੂਟ ਦਿਖਾਇਆ ਉਹ ਆਪਾਂ ਹੁਣ ਥੋੜਾ ਜਿਹਾ ਖੋਲ ਕੇ ਦਿਖਾ ਰਹੀ ਹਾਂ। ਰਸਟ ਕਲਰ ਦਾ ਸੂਟ ਆ ਜਾਂਦਾ ਇਹ, ਬਹੁਤ ਸੋਹਣਾ ਇਹ ਤੇ ਡਿਜ਼ਾਈਨ ਬਣਿਆ ਹੋਇਆ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਇਸ ਦੇ ਗਲੇ ਤੇ ਆ ਜਾਂਦਾ, ਗਲੇ ਦਾ ਪ੍ਰਿੰਟ ਬਣਿਆ ਹੋਇਆ। ਇਹ ਇਸ ਦੇ ਪੱਲਿਆਂ ਤੇ ਪ੍ਰਿੰਟ ਆ ਜਾਂਦਾ ਹੈ, ਤੁਸੀਂ ਦੇਖ ਸਕਦੇ ਹੋ ਕਲੋਜ਼ ਕਰਕੇ। ਇਹ ਇਸ ਦਾ ਇਸ ਤਰ੍ਹਾਂ ਦਾ ਇਹ ਪੱਲੇ ਤੇ ਪ੍ਰਿੰਟ ਆ ਜਾਏਗਾ। ਬਾਟਮ ਇਸ ਦੀ ਪਲੇਨ ਰਹੇਗੀ। ਰੇਟ ਵਾਈਜ਼ ਸਟੱਫ ਬਹੁਤ ਜ਼ਿਆਦਾ ਸੋਹਣਾ। ਇਹ ਇਹ ਇਸ ਦੀ ਬਾਟਮ ਆ ਜਾਂਦੀ ਹੈ ਪਲੇਨ।
ਔਰ ਇਹ ਇਸ ਦਾ ਖੁੱਲਾ ਡੁੱਲਾ ਸ਼ਾਲ ਆ ਜਾਂਦਾ ਹੈ। ਸਾਰੇ ਸ਼ਾਲ ਤੇ ਜਿਹੜਾ ਹੈ ਉਹ ਇਸੇ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ, ਕਲਰ ਬਹੁਤ ਜ਼ਿਆਦਾ ਸੋਹਣਾ। ਜਿਹੜਾ ਅਗਲਾ ਸੂਟ ਹੈ ਆਪਣਾ, ਉਹ ਜਿਹੜਾ ਮੈਂ ਸੈਕਿੰਡ ਦਿਖਾਇਆ ਤੁਹਾਨੂੰ ਬਲੂ ਕਲਰ ਦਾ, ਉਹ ਰਹੇਗਾ। ਡਿਜ਼ਾਈਨ ਸੇਮ ਹੀ ਹੈ ਇਸ ਦਾ, ਬਟ ਕਲਰ ਹੈ ਜਿਹੜਾ ਉਹ ਥੋੜਾ ਜਿਹਾ ਇਹ ਰਾਇਲ ਬਲੂ ਦੇ ਵਿੱਚ ਆ ਜਾਂਦਾ। ਇਹ ਵੀ ਬੜਾ ਸੋਹਣਾ ਕਲਰ ਹੈ। ਜਿਹੜਾ ਪ੍ਰਿੰਟ ਹੋਇਆ ਹੋਇਆ ਇਸ ਤੇ ਉਹ ਬਹੁਤ ਜ਼ਿਆਦਾ ਸੋਹਣਾ। ਇਸੇ ਤਰ੍ਹਾਂ ਇਹ ਇਸ ਦੇ ਨੈਕ ਬਣੇਗੀ ਇਹ, ਔਰ ਇਹ ਹੈ ਜਿਹੜਾ ਇਸ ਦਾ ਪੱਲਾ ਬਣੇਗਾ। ਰਾਇਲ ਬਲੂ ਕਲਰ ਦਾ ਸੂਟ ਹੈ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਤੇ ਇਸ ਦੀ ਜਿਹੜੀ ਬਾਟਮ ਹੈ ਉਹ ਵੀ ਬਹੁਤ ਜ਼ਿਆਦਾ ਸਟੱਫ ਸੋਹਣਾ ਹੈ। ਪਲੇਨ ਰਾਇਲ ਬਲੂ ਦੇ ਵਿੱਚ ਇਸ ਦੀ ਬਾਟਮ ਆ ਜਾਏਗੀ ਔਰ ਇਹ ਵਾਲਾ ਇਸ ਦਾ ਸ਼ਾਲ ਆ ਜਾਏਗਾ। ਸ਼ਾਲ ਦੇਖੋ ਤੁਸੀਂ, ਖੁੱਲਾ ਡੁੱਲਾ ਪੂਰਾ। ਸ਼ਿਪਿੰਗ ਫ੍ਰੀ ਰਹੇਗੀ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਹਦੇ ਸ਼ਾਲ ਦਾ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ, ਬਹੁਤ ਸੋਹਣਾ ਪ੍ਰਿੰਟ ਹੈ ਸ਼ਾਲ ਦਾ ਔਰ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਅਗਲਾ ਜਿਹੜਾ ਆਪਣਾ ਸੀਗਾ ਉਹ ਵੀ ਬਹੁਤ ਜ਼ਿਆਦਾ ਸੋਹਣਾ, ਬਰੀਕ ਪ੍ਰਿੰਟ ਦੇ ਵਿੱਚ ਆ ਜਾਂਦਾ ਉਹ। ਇਹ ਉਸ ਦੀ ਸ਼ਰਟ ਆ ਜਾਏਗੀ। ਸ਼ਰਟ ਤੇ ਵੀ ਇਸੇ ਤਰ੍ਹਾਂ ਜਿਹੜੀ ਗਲੇ ਤੇ ਪੱਟੀ ਬਣੀ ਹੋਈ ਆ, ਉਹ ਤੇ ਪ੍ਰਿੰਟ ਬਣਿਆ ਹੋਇਆ, ਬਰੀਕ ਪ੍ਰਿੰਟ ਦੇ ਵਿੱਚ ਆ ਜਾਂਦਾ ਇਹ। ਇਹਦੀ ਡਿਜ਼ਾਈਨਿੰਗ ਥੋੜੀ ਜਿਹੀ ਹੋਰ ਤਰ੍ਹਾਂ ਦੀ ਹੋ ਗਈ, ਬਰੀਕ ਹੋ ਗਈ। ਇਹ ਹੁਣ ਇਹ ਇਸ ਦੀ ਪੱਟੀ ਵਾਂਗੂ, ਪਰ ਇਹ ਹੈ ਪ੍ਰਿੰਟ, ਇਹਦੇ ਤੇ ਆ ਥੋੜੇ ਜਿਹੇ ਸਟੋਨ ਜਿਹੇ ਲੱਗੇ ਹੋਏ ਨੇ। ਕਲਰ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਔਰ ਇਸ ਦਾ ਜਿਹੜਾ ਪ੍ਰਿੰਟ ਹੈ ਬਰੀਕ ਪ੍ਰਿੰਟ ਹੈ ਔਰ ਇਹ ਇਸ ਦੇ ਪੱਲਿਆਂ ਤੇ ਹੈ। ਰੇਂਜ ਇਹਨਾਂ ਤਿੰਨਾਂ ਸੂਟਾਂ ਦੀ ਸਾਢੇ ਅੱਠ ਸੌ ਹੈ ਔਰ ਜਿਹੜੀ ਸ਼ਿਪਿੰਗ ਹੈ ਉਹ ਬਿਲਕੁਲ ਫ੍ਰੀ ਹੈ। ਜੇਕਰ ਬਾਹਰਲੀਆਂ ਭੈਣਾਂ ਨੇ ਸੂਟ ਮੰਗਵਾਉਣੇ ਆ ਤਾਂ ਰੇਟ ਇਹੀ ਰਹੂਗਾ, ਬਟ ਜਿਹੜੀ ਸ਼ਿਪਿੰਗ ਚਾਰजेस ਨੇ ਉਹਨਾਂ ਨੂੰ ਦੇਣੇ ਪੈਣਗੇ। ਇਸੇ ਤਰ੍ਹਾਂ ਸਟਿਚਿੰਗ ਹੈ ਜਿਹੜੀ ਸਾਡੀ, ਉਹ ਵੀ ਬਿਲਕੁਲ ਜਾਇਜ਼ ਹੀ ਹੈ, ਤਿੰਨ ਸੌ ਰੁਪਇਆ। ਤੁਸੀਂ WhatsApp ਤੇ ਆਪਣੇ ਨਾਪ ਭੇਜ ਕੇ ਸਟਿਚਿੰਗ ਕਰਵਾ ਸਕਦੇ ਹੋ, ਸਾਡੇ ਤੋਂ ਸੂਟ ਵੀ ਲੈ ਸਕਦੇ ਹੋ। ਇਹ ਇਸ ਦੀ ਬਾਟਮ ਰਹੇਗੀ, ਬਾਟਮ ਦਾ ਕਲਰ ਬਹੁਤ ਜ਼ਿਆਦਾ ਸੋਹਣਾ ਔਰ ਇਹ ਇਸ ਦਾ ਸ਼ਾਲ ਰਹੇਗਾ। ਸ਼ਾਲ ਤੇ ਵੀ ਉਹੀ ਪ੍ਰਿੰਟ ਹੈ ਜੋ ਸ਼ਰਟ ਤੇ ਹੈ। ਪ੍ਰਿੰਟ ਵਾਈਜ਼ ਬਹੁਤ ਜ਼ਿਆਦਾ ਸੋਹਣਾ, ਤੁਸੀਂ ਇਹਦਾ ਪ੍ਰਿੰਟ ਦੇਖ ਸਕਦੇ ਹੋ ਸ਼ਾਲ ਦਾ।